ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਸਬਜ਼ੀਆਂ ਲਾਈਆਂ ਸੀ ਬਿਨਾਂ ਰੇਹ ਸਪਰੇਅ ਤੋਂ, ਜਿਹਦੇ ਵਿੱਚ ਆਪਾਂ ਕੋਈ ਵੀ ਕਿਸੇ ਕਿਸਮ ਦੀ ਕੀਟਨਾਸ਼ਕ ਦਵਾਈ ਨਹੀਂ ਵਰਤੀ ਤੇ ਨਾ ਕੋਈ ਹੋਰ ਕਿਸੇ ਤਰ੍ਹਾਂ ਦੀ ਸਪਰੇਅ ਕੀਤੀ ਹੈ। ਸਿਰਫ ਰੂੜੀ ਵਾਲੀ ਰੇਹ ਮਾੜੀ ਮੋਟੀ ਤੇ ਜਾਂ ਫਿਰ ਜਿਹੜੀਆਂ ਸਬਜ਼ੀਆਂ ਦੇ ਛਿਲਕੇ ਹੁੰਦੇ ਆ, ਉਹਨੂੰ ਟੋਏ 'ਚ ਦੱਬ ਕੇ ਉਹਨੂੰ ਪਾਇਆ ਗਿਆ। ਤੇ ਇੱਥੇ ਆਪਣੀ ਲਸਣ ਸੀਗੀ, ਪਰਸੋਂ ਪੱਟੀ ਹੈ, ਤੇ ਹੁਣ ਇੱਥੇ ਆਪਾਂ ਭਿੰਡੀਆਂ, ਗਵਾਰਾ, ਹੋਰ ਚੀਜ਼ਾਂ ਬੀਜਾਂਗੇ ਅੱਜ। ਤੇ ਹੁਣ ਆਪਣੇ ਕੋਲੇ ਮੌਜੂਦਾ ਸਮੇਂ ਆਹ ਚੌਲੇ ਆ, ਆਹ ਇੱਧਰ ਨਾਲ ਨਾਲ ਟਮਾਟਰ ਹੈ ਤੇ ਆਹ ਟਿੰਡੀਆਂ। ਟਮਾਟਰ ਦਾ ਤੁਹਾਨੂੰ ਫਲ ਦਿਖਾ ਦਿੰਦੇ ਹਾਂ। ਆਹ ਭਿੰਡੀਆਂ, ਠੀਕ ਹੈ ਜੀ। ਟਮਾਟਰ ਨੂੰ ਵੀ ਬਹੁਤ ਜ਼ਿਆਦਾ ਫਲ ਲੱਗਿਆ। ਆਹ ਮਿਰਚਾਂ, ਪਹਾੜੀ ਮਿਰਚਾਂ ਜਿਹਨੂੰ ਆਪਾਂ ਕਹਿੰਦੇ ਹਾਂ, ਦੂਸਰੀਆਂ ਮਿਰਚਾਂ ਵੀ ਹਰੀਆਂ। ਤੇ ਆਹ ਟਮਾਟਰਾਂ ਦੇ ਬੂਟੇ ਆ, ਟਮਾਟਰਾਂ ਨੂੰ ਫਲ ਬਹੁਤ ਜ਼ਿਆਦਾ ਪਿਆ। ਤੇ ਆਹ ਜਿਹੜਾ ਹੈਗਾ ਕਿੰਨੂਆਂ ਦਾ ਬੂਟਾ, ਠੀਕ ਹੈ ਜੀ। ਟਿੰਡੀਆਂ ਤੁਹਾਨੂੰ ਦਿਖਾਉਣੇ ਆ। ਟਿੰਡੀ ਭਾਈ, ਟਿੰਡੀਆਂ। ਆਹ ਜਿਹੜੇ ਹੈਗੇ ਆ ਗੰਢੇ ਤੇ ਟਿੰਡੇ ਵੀ ਆ, ਜਿਹਨੂੰ ਚੱਪਣ ਕੱਦੂ ਵੀ ਕਹਿ ਦਿੰਦੇ ਆ। ਆਹ ਉਹਦੀਆਂ ਇਹ ਆ ਦੇਖੋ, ਦਿਖਾਉਣੇ ਆ ਤੁਹਾਨੂੰ। ਆਹ ਪਏ ਲੱਗੇ ਭਾਈ, ਇੱਧਰ ਵੀ ਲੱਗੇ ਆ। ਇਹ ਬਾਈ ਗੁਰਸੇਵਕ ਸਿੰਘ ਚੁੱਗੇ ਖੁਰਦ ਤੋਂ ਵੀ ਆਪਾਂ ਸਮੇਂ-ਸਮੇਂ ਤੇ ਸਲਾਹ ਲੈਂਦੇ ਰਹੇ, ਕਿਉਂਕਿ ਉਹਨੇ ਵੀ ਜਿਹੜਾ ਹੈਗਾ ਬਿਨਾਂ ਰੇਹ ਸਪਰੇਅ ਤੋਂ ਸਬਜ਼ੀਆਂ ਬੀਜੀਆਂ ਸੀ। ਆਹ ਕਰੇਲੇ ਆ ਗਏ, ਕਰੇਲੇ ਵੀ ਲੱਗੇ ਆ ਵਾਧੂ। ਆਹ ਸੌਂਫ ਦੇ ਬੂਟੇ ਲਾਏ ਆ ਕੁਛ, ਆਹ ਟਾਹਲੀ ਵੀ ਖੜ੍ਹੀ ਹੈ ਵਿੱਚ। ਆਹ ਪੇਠਾ, ਪੇਠੇ ਦੇ ਵੀ ਤੁਹਾਨੂੰ ਲੱਗੇ ਪਏ ਆ, ਪੇਠਾ ਲੱਗਿਆ, ਇੱਧਰ ਲੱਗਿਆ ਹੋਇਆ। ਤੇ ਇੱਧਰ ਅੰਗੂਰਾਂ ਦੀ ਵੱਲ ਹੈ, ਅੰਗੂਰਾਂ ਦੇ ਵੀ ਗੁੱਛੇ ਲੱਗੇ ਆ, ਖਵਾਵਾਂ ਗੁਰਸੇਵਕ ਵਰਗਿਆਂ ਨੂੰ। ਇਸ ਕਰਕੇ ਜਿਹੜਾ ਮੇਨ ਮਕਸਦ ਸੀਗਾ ਵੀ ਜਿਵੇਂ ਆਪਾਂ ਮਨ 'ਚ ਕਈ ਵਾਰੀ ਖਿਆਲ ਹੁੰਦਾ ਨਾ ਵੀ ਬਿਨਾਂ ਕੀਟਨਾਸ਼ਕ ਦਵਾਈਆਂ ਤੋਂ ਕੁਝ ਹੋਣਾ ਨਹੀਂ, ਤੇ ਉਹ ਹੋ ਜਾਂਦਾ। ਇੱਕ ਤਾਂ ਤੁਸੀਂ ਜਿਹੜੀਆਂ ਗੁਰਸੇਵਕ ਬਾਈ ਨੇ ਜਿਵੇਂ ਦੱਸਿਆ ਸੀ, ਸਬਜ਼ੀਆਂ ਦੇ ਛਿਲਕੇ ਹੁੰਦੇ ਆ, ਉਹਨਾਂ ਨੂੰ ਨੱਪ ਦਿਓ ਟੋਏ 'ਚ ਤੇ ਕਾਫੀ ਸਮੇਂ ਬਾਅਦ ਕੱਢ ਕੇ ਉਹ ਹੋ ਜਾਂਦਾ। ਫਿਰ ਜਿਹੜੀ ਲੱਸੀ ਹੈ, ਲੱਸੀ ਨੂੰ ਜਿਹੜਾ ਹੈਗਾ ਇੱਕ ਤੌੜੇ 'ਚ ਪਾ ਕੇ ਉਹਦੇ 'ਚ ਕੋਈ ਲੋਹੇ ਦੀ ਚੀਜ਼ ਸਿੱਟ ਦਿਓ ਤੇ ਉਹਨੂੰ ਹਿਲਾਉਂਦੇ ਰਹੋ ਸਮੇਂ ਸਮੇਂ 'ਤੇ, ਤੇ ਮਹੀਨੇ ਡੇਢ ਮਹੀਨੇ 'ਚ ਉਹ ਤਿਆਰ ਹੋ ਜਾਂਦਾ ਘੋਲ। ਫਿਰ ਉਹ ਘੋਲ ਨੂੰ 100 ਗ੍ਰਾਮ ਘੋਲ ਆ ਜਿਵੇਂ, ਉਹਦੇ 'ਚ ਤੁਸੀਂ ਕਿੱਲੋ ਘੋਲ 'ਚ 10 ਕਿੱਲੋ ਪਾਣੀ ਪਾ ਸਕਦੇ ਹੋ। ਹਾਂ, ਖੀਰੇ ਵੀ ਆ ਭਾਈ, ਖੀਰੇ ਰਹਿ ਗਏ ਸੱਚ। ਆਹ ਖੀਰੇ, ਖੀਰੇ, ਖੀਰੇ ਆ ਲੱਗੇ ਹੋਏ ਖੀਰੇ। ਤੇ ਇੱਧਰ ਬੈਂਗਣੀ ਤੋੜ ਲਈ ਅਸੀਂ, ਅੱਜ ਸਵੇਰੇ ਤੋੜੀ ਹੈ। ਆਹ ਲੱਗੇ ਛੋਟੇ ਛੋਟੇ ਬੈਂਗਣੀ। ਇੱਧਰ ਪੁਦੀਨਾ ਵੀ ਲਾਇਆ। ਆਹ ਟਮਾਟਰ ਆ, ਤੋੜ ਲਏ। ਸੌਂਫ, ਹਾਂ। ਆਹ ਕੀ ਚੀਜ਼ ਹੈ? ਤੁਲਸੀ ਦਾ ਬੂਟਾ। ਆਹ ਪਾਲਕ ਹੈ, ਪਛੇਤੀ ਹੈ, ਪਹਿਲਾਂ ਤਾਂ ਆਪਾਂ ਉਗਾ ਕੇ ਵੱਢਤੀ ਸੀਗੀ। ਆਹ ਟਮਾਟਰ, ਟਮਾਟਰ ਨੂੰ ਬਹੁਤ ਜ਼ਿਆਦਾ ਫਲ ਪਿਆ। ਚਲੋ, ਧੰਨਵਾਦ ਜੀ, ਸ਼ੁਕਰੀਆ। ਉਹ ਸਾਹਮਣੇ ਟਾਹਲੀਆਂ ਤੇ ਇੱਕ ਬਰਕੈਣ। ਧੰਨਵਾਦ ਜੀ।